ਕੈਨੇਡਾ ਦੀ ਨਵੀਂ ਬਣੀ ਇਮੀਗ੍ਰੇਸ਼ਨ ਮੰਤਰੀ ਦੇ ਵੱਲੋਂ ਪਾਰਲੀਮੈਂਟ ਦੇ ਵਿੱਚ ਕੁਝ ਗੱਲਾਂ ਕੀਤੀਆਂ ਗਈਆਂ ਨੇ, ਜੋ ਕਿ ਇਸ ਸਮੇਂ ਚਰਚਾ ਦਾ ਵਿਸ਼ਾ ਬਣੀਆਂ ਹੋਈਆਂ ਨੇ, ਜਿਨ੍ਹਾਂ ਨੇ ਕਿਹਾ ਕਿ ਇਮੀਗ੍ਰੇਸ਼ਨ ਵਿਦਿਆਰਥੀਆਂ ਤੇ ਪ੍ਰਵਾਸੀ ਕਾਮਿਆਂ ਦਾ ਕੈਨੇਡਾ ਦੇ ਵਾਸਤੇ ਹੋਣਾ ਬਹੁਤ ਜ਼ਰੂਰੀ ਹੈ ਤੇ ਨਾਲ ਹੀ ਉਹਨਾਂ ਨੇ ਸੰਤੁਲਨ ਬਣਾਏ ਰੱਖਣ ਵਾਸਤੇ ਵੀ ਇਹੋ ਜਿਹੇ ਕਦਮ ਚੱਕਣ ਦੀ ਗੱਲ ਵੀ ਕਹੀ ਹੈ। ਪਾਰਲੀਮੈਂਟ ਵਿੱਚ ਕੁਐਸਚਨ ਪੀਰੀਅਡ ਦੇ ਦੌਰਾਨ ਕੰਜ਼ਰਵੇਟਿਵ ਪਾਰਟੀ ਤੋਂ ਓਂਟਾਰੀਓ ਦੇ ਆਕਸਫੋਰਡ ਤੋਂ ਲੋਕ ਸਭਾ ਮੈਂਬਰ ਅਰਪਨ ਖੰਨਾ ਨੇ ਸਵਾਲ ਕਰਦਿਆਂ ਇਮੀਗ੍ਰੇਸ਼ਨ ਮੰਤਰੀ ਨੂੰ ਕਿਹਾ, ਭਾਵੇਂ ਲਿਬਰਲ ਸਰਕਾਰ ਨੇ ਕੈਨੇਡੀਅਨ ਨਾਲ ਵਾਅਦਾ ਕੀਤਾ ਸੀ ਕਿ ਉਹ ਇਮੀਗ੍ਰੇਸ਼ਨ ਦੇ ਉੱਤੇ ਸੀਮਾ ਲਾ ਰਹੇ ਨੇ, ਪਰ ਅਸਲ ਹਕੀਕਤ ਇਹ ਹੈ ਕਿ ਉਹਨਾਂ ਨੇ 5 ਲੱਖ ਤੋਂ ਨਵੇਂ ਇਮੀਗ੍ਰੇਸ਼ਨ ਸਟੂਡੈਂਟ ਜੋੜੇ ਹਨ ਤੇ ਉਹਨਾਂ ਨੇ ਲਗਭਗ 1,80,000 ਹੋਰ ਪ੍ਰਵਾਸੀ ਕਾਮਿਆਂ ਨੂੰ ਮਨਜ਼ੂਰੀ ਦਿੱਤੀ ਹੈ। ਤੇ ਹੁਣ ਕੈਨੇਡਾ ਵਿੱਚ ਲੱਖਾਂ ਲੋਕ ਅਜਿਹੇ ਹਨ ਜਿਨ੍ਹਾਂ ਦੇ ਵੀਜ਼ਾ ਖਤਮ ਹੋ ਚੁੱਕੇ ਹਨ ਜਾਂ ਹੋਣ ਵਾਲੇ ਨੇ, ਪਰ ਉਹਨਾਂ ਇਹ ਨਹੀਂ ਦੱਸਿਆ ਕਿ ਉਹ ਕਦੇ ਤੇ ਕਿਵੇਂ ਰਵਾਨਾ ਹੋਣਗੇ। ਇਹ ਸਵਾਲ ਪਾਰਲੀਮੈਂਟ ਵਿੱਚ ਅਰਪਨ ਖੰਨਾ ਵੱਲੋਂ ਕੀਤੇ ਗਏ, ਜਿਸ ਦੇ ਜਵਾਬ ਵਿੱਚ ਇਮੀਗ੍ਰੇਸ਼ਨ ਮੰਤਰੀ ਨੇ ਕਿਹਾ ਕਿ ਇਮੀਗ੍ਰੇਸ਼ਨ ਵਿਦਿਆਰਥੀ ਕੈਨੇਡਾ ਦੇ ਲਈ ਹੋਣੇ ਬੇਹੱਦ ਜ਼ਰੂਰੀ ਨੇ। ਉਹਨਾਂ ਕਿਹਾ ਕਿ ਇਹ ਗੱਲ ਕਿਸੇ ਵੀ ਸੂਬੇ ਜਾਂ ਕਿਸੇ ਵੀ ਇੰਸਟੀਟਿਊਸ਼ਨ ਤੋਂ ਪੁੱਛੀ ਜਾ ਸਕਦੀ ਹੈ। ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਪ੍ਰਵਾਸੀ ਕਾਮੇ ਵੀ ਇੰਨੇ ਹੀ ਜ਼ਰੂਰੀ ਨੇ। ਨਾਲ ਹੀ ਉਹਨਾਂ ਕਿਹਾ ਕਿ ਸਿਸਟਮ ਨੂੰ ਸੰਤੁਲਨ ਦੀ ਲੋੜ ਹੈ, ਇਸ ਲਈ ਉਹ ਲੋਕਾਂ ਨੂੰ ਪੀਆਰ ਕੀਤੇ ਜਾਣ ਦੀ ਗਿਣਤੀ ਘਟਾ ਰਹੇ ਹਨ ਤੇ ਪ੍ਰਵਾਸੀ ਕਾਮਿਆਂ ਦੀ ਗਿਣਤੀ ਵਿੱਚ ਵੀ ਕਮੀ ਕਰ ਰਹੇ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਅੰਟਾਰੀਓ ਦੇ ਆਕਸਫੋਰਡ ਤੋਂ ਲੋਕ ਸਭਾ ਮੈਂਬਰ ਅਰਪਨ ਖੰਨਾ ਦੇ ਕੀਤੇ ਸਵਾਲ ਤੇ ਅੱਗੋਂ ਇਮੀਗ੍ਰੇਸ਼ਨ ਮੰਤਰੀ ਵੱਲੋਂ ਉਹਨਾਂ ਨੇ ਕੀ ਦਿੱਤੇ ਜਵਾਬ।
Mr. Speaker, despite the Liberals promising Canadians that they're capping immigration, here are the facts. They added over 500,000 more international students. They approved nearly 180,000 more temporary foreign workers. And now we have millions in our country with expired or expiring visas and no plan on how they'll leave. Their mismanagement has put pressure on housing, on healthcare, and jobs. So after missing their own targets to lower immigration and losing control of the system, why should Canadians believe them anymore?
Yeah, that's right.
The Honourable Member, the Honourable Minister of Immigration, Refugees and Citizenship.
Mr. Speaker, international students are vital to Canada. Just go ask any of our provinces and at any of our institutions. So are our temporary foreign workers. They are essential to our agricultural sector, to our fishing sector, to many facets of our population. Having said that, we understand in this new government that we need a balanced system. And for that reason, we have lowered the number of permanent residents as well as temporary numbers. We understand how to balance and how to work efficiently with our system. Thank you.